ਦੋਸਤੋ, ਬਾਜ਼ਾਰ ਦੇ ਵਿੱਚ ਪੰਜ ਸੌ ਤੇ ਖਾਸ ਕਰ ਦੋ ਹਜ਼ਾਰ ਦੇ ਨੋਟ ਜਿਹੜੇ ਨਕਲੀ ਚੱਲ ਰਹੇ ਨੇ, ਪੂਰੇ ਧੜੱਲੇ ਦੇ ਨਾਲ ਚੱਲ ਰਹੇ ਨੇ। ਕਿਸੇ ਨੂੰ ਇਸ ਦੀ ਪਹਿਚਾਣ ਹੀ ਨਹੀਂ ਹੈ ਕਿ ਨੋਟ ਨਕਲੀ ਹੈ ਜਾਂ ਅਸਲੀ। ਇੱਕ ਵਿਅਕਤੀ ਨੂੰ ਅਜਿਹਾ ਨੋਟ ਮਿਲਿਆ ਜਿਸ ਦੇ ਬਾਰੇ ਉਸ ਨੂੰ ਇੱਕ ਭੰਬਲ ਭੂਸਾ।
ਜੀ, ਰਾਸ਼ਨ ਲੈਣ ਲਈ ਗਿਆ ਮਾਰਕੀਟ ਔਰ ਜਦੋਂ ਮੈਂ ਦੁਕਾਨ 'ਤੇ ਨੋਟ ਦਿੱਤਾ, ਇਹ ਵਾਲਾ ਦਿੱਤਾ ਮੈਂ ਪੰਜ ਸੌ ਦਾ ਪਹਿਲੇ, ਅਤੇ ਉਹ ਦੁਕਾਨਦਾਰ ਕਹਿੰਦਾ ਵੀ ਇਹ ਨੋਟ ਤਾਂ ਤੇਰਾ ਚੱਲਣਾ ਨਹੀਂ ਹੈ।
ਜੀ।
ਅਤੇ ਮੈਂ ਕਿਹਾ ਕੀ ਗੱਲ, ਕੀ ਪ੍ਰੋਬਲਮ ਹੈ? ਕਹਿੰਦਾ ਇਹ ਨਕਲੀ ਨੋਟ ਹੈ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ। ਦੋਸਤੋ, ਬਾਜ਼ਾਰ ਦੇ ਵਿੱਚ ਪੰਜ ਸੌ ਤੇ ਖਾਸ ਕਰ ਦੋ ਹਜ਼ਾਰ ਦੇ ਨੋਟ ਜਿਹੜੇ ਨਕਲੀ ਚੱਲ ਰਹੇ ਨੇ, ਪੂਰੇ ਧੜੱਲੇ ਦੇ ਨਾਲ ਚੱਲ ਰਹੇ ਨੇ, ਜਿਨ੍ਹਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਇਹ ਸਹਿਮ ਪਾਇਆ ਜਾਂਦਾ। ਲੋਕ ਡਰਦੇ ਨੇ ਇਹ ਨੋਟ ਲੈਣ ਤੋਂ ਕਿ ਕਿਤੇ ਇਹ ਨੋਟ ਨਕਲੀ ਹੀ ਨਾ ਨਿਕਲੇ, ਕਿਉਂਕਿ ਇਹ ਜਿਹੜੇ ਨੋਟ ਨੇ ਮਾਰਕੀਟ ਦੇ ਵਿੱਚ ਪੂਰੀ ਤਰ੍ਹਾਂ ਚੱਲ ਰਹੇ ਨੇ। ਕਿਸੇ ਨੂੰ ਇਸ ਦੀ ਪਹਿਚਾਣ ਹੀ ਨਹੀਂ ਹੈ ਕਿ ਨੋਟ ਨਕਲੀ ਹੈ ਜਾਂ ਅਸਲੀ। ਲੋਕਾਂ ਦੇ ਨਾਲ ਆਮ ਤੌਰ ਦੇ ਉੱਤੇ ਇਸ ਦਾ ਧੋਖਾ ਹੋ ਜਾਂਦਾ ਹੈ ਕਿ ਲੋਕ ਨਕਲੀ ਨੋਟ ਲੈ ਲੈਂਦੇ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਉਸ ਨਕਲੀ ਨੋਟ ਨੂੰ ਚਲਾਉਣਾ ਉਹਨਾਂ ਦੇ ਲਈ ਔਖਾ ਹੋ ਜਾਂਦਾ ਹੈ। ਅਜਿਹਾ ਹੀ ਇੱਕ ਵਾਕਾ ਆਇਆ ਸਾਡੇ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਵਿਅਕਤੀ ਨੂੰ ਅਜਿਹਾ ਨੋਟ ਮਿਲਿਆ ਜਿਸ ਦੇ ਬਾਰੇ ਉਸ ਨੂੰ ਇੱਕ ਭੰਬਲ ਭੂਸਾ ਹੈ ਕਿ ਨਕਲੀ ਹੈ ਜਾਂ ਅਸਲੀ। ਉਹ ਵਿਅਕਤੀ ਸਾਡੇ ਨਾਲ ਹੈ, ਅਸੀਂ ਕਰਦੇ ਹਾਂ ਉਹਦੇ ਨਾਲ ਗੱਲਬਾਤ ਤੇ ਜਾਣਦੇ ਹਾਂ ਕਿ ਉਹ ਨੋਟ ਉਹਨਾਂ ਨੂੰ ਕਿੱਥੋਂ ਮਿਲਿਆ ਤੇ ਕੀ ਹੋਇਆ ਉਸ ਤੋਂ ਬਾਅਦ। ਪਹਿਲਾਂ ਅਸੀਂ ਨੋਟ ਆਪਣੇ ਦਰਸ਼ਕਾਂ ਨੂੰ ਦਿਖਾਉਣਾ ਚਾਹਾਂਗੇ ਕਿ ਨੋਟ ਦੇ ਵਿੱਚ ਤੁਸੀਂ ਆਪ ਖੁਦ ਦੇਖੋ ਕਿ ਨੋਟ ਨਕਲੀ ਹੈ ਜਾਂ ਅਸਲੀ। ਤੁਸੀਂ ਦੇਖ ਸਕਦੇ ਹੋ ਦੋਸਤੋ, ਜਿਸ ਤਰ੍ਹਾਂ ਕਿ ਦੋ ਨੋਟ ਨੇ ਸਾਡੇ ਕੋਲ ਪੰਜ ਪੰਜ ਸੌ ਦੇ। ਇਸ ਨੋਟ ਦੇ ਵਿੱਚ ਇੱਕ ਦੀ ਬਿਲਕੁਲ ਕਟਿੰਗ ਸਹੀ ਹੈ ਤੇ ਦੂਸਰੇ ਦੀ ਕਟਿੰਗ ਥੋੜੀ ਗਲਤ ਹੋਈ ਹੋਈ ਹੈ। ਪਰ ਇਸ ਦੇ ਵਿੱਚ ਇੱਕ ਗੱਲ ਇਹ ਹੈ ਕਿ ਇਹਨਾਂ ਦੇ ਵਿੱਚ ਪਛਾਣ ਕਰਨੀ ਬਹੁਤ ਹੀ ਮੁਸ਼ਕਿਲ ਹੈ ਕਿ ਕਿਹੜਾ ਨੋਟ ਨਕਲੀ ਹੈ ਤੇ ਕਿਹੜਾ ਅਸਲੀ ਹੈ। ਪਰ ਤੁਸੀਂ ਇਸ ਤੋਂ ਅਸੀਂ ਪਰਦਾ ਉਠਾਉਣੇ ਆ ਕਿ ਜਿਹੜਾ ਨੋਟ ਇਹ ਦੋਨੇ ਨੋਟ ਹੀ ਅਸਲੀ ਨੇ। ਪਰ ਫਿਰ ਵੀ ਇੱਕ ਬੜੀ ਸ਼ਰਮਨਾਕ ਗੱਲ ਹੈ ਕਿ ਇੰਡੀਆ ਦੀ ਸਰਵੋੱਤਮ ਪ੍ਰੈਸ ਦੇ ਵਿੱਚ ਛਾਪੇ ਗਏ ਨੋਟ ਦੀ ਕਟਾਈ ਇਸ ਤਰ੍ਹਾਂ ਗਲਤ ਹੋਣਾ ਤੇ ਉਸ ਦਾ ਸ਼ਿਕਾਰ ਆਮ ਆਦਮੀ ਨੂੰ ਹੋਣਾ ਪੈ ਰਿਹਾ ਹੈ। ਜੀ ਜੀਤੂ ਜੀ, ਕੀ ਵਾਕਿਆ ਹੋਇਆ ਤੁਹਾਡੇ ਨਾਲ? ਇਹ ਨੋਟ ਤੁਹਾਨੂੰ ਕਿੱਥੋਂ ਮਿਲਿਆ?
ਇਹ ਮੈਂ ਅੱਜ ਹੀ ਰਾਸ਼ਨ ਲੈਣ ਲਈ ਗਿਆ ਮਾਰਕੀਟ ਔਰ ਜਦੋਂ ਮੈਂ ਦੁਕਾਨ 'ਤੇ ਨੋਟ ਦਿੱਤਾ, ਇਹ ਵਾਲਾ ਦਿੱਤਾ ਮੈਂ ਪੰਜ ਸੌ ਦਾ ਪਹਿਲੇ, ਅਤੇ ਉਹ ਦੁਕਾਨਦਾਰ ਕਹਿੰਦਾ ਵੀ ਇਹ ਨੋਟ ਤਾਂ ਤੇਰਾ ਚੱਲਣਾ ਨਹੀਂ ਹੈ।
ਜੀ।
ਅਤੇ ਮੈਂ ਕਿਹਾ ਕੀ ਗੱਲ, ਕੀ ਪ੍ਰੋਬਲਮ ਹੈ? ਕਹਿੰਦਾ ਇਹ ਨਕਲੀ ਨੋਟ ਹੈ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਜੇਬ 'ਚ ਪਾ ਲਿਆ। ਮੈਂ ਦੂਸਰੀ ਦੁਕਾਨ 'ਤੇ ਚਲਾ ਗਿਆ, ਉੱਥੇ ਜਾ ਕੇ ਮੈਂ ਪੁੱਛਿਆ, ਮੈਂ ਕਿਹਾ ਜੀ ਇਹ ਸਮਾਨ ਦੇ ਦਿਓ ਜੀ, ਮੈਨੂੰ ਇਸ ਚੀਜ਼ ਦੀ ਲੋੜ ਆ। ਅਤੇ ਕਹਿੰਦਾ ਜੀ ਨੋਟ ਨਕਲੀ ਹੈਗਾ। ਮੈਂ ਦੋ ਤਿੰਨ ਦੁਕਾਨਾਂ 'ਤੇ ਗਿਆ, ਫਿਰ ਮੈਂ ਬੜਾ ਕਨਫਿਊਜ਼ਨ ਹੋਇਆ, ਬੜਾ ਖੱਜਲ ਹੋਇਆ।
ਜੀ
ਔਰ ਫਿਰ ਮੈਂ ਸੋਚਿਆ ਵੀ ਮੈਂ ਬੈਂਕ ਦੇ ਵਿੱਚ ਜਾਂਦਾ ਔਰ ਜਾ ਕੇ ਮੈਂ ਉੱਥੇ ਬੈਂਕ ਮੈਨੇਜਰ ਔਰ ਰਿਸੈਪਸ਼ਨ 'ਤੇ ਜਾ ਕੇ ਗੱਲ ਕੀਤੀ, ਅਤੇ ਉਹ ਕਹਿੰਦੇ ਵੀ ਇਹ ਨੋਟ ਪ੍ਰਿੰਟਿੰਗ ਦੇ ਵਿੱਚ ਪ੍ਰੋਬਲਮ ਹੈ, ਬਟ ਨੋਟ ਅਸਲੀ ਹੈ।
ਜੀ ਜੀ।
ਸੋ ਫਿਰ ਮੈਨੂੰ ਉੱਥੇ ਜਾ ਕੇ ਕਲੀਅਰ ਹੋਇਆ ਵੀ ਇਹ ਇਸ ਤਰ੍ਹਾਂ ਦੀ ਜਿਹੜੀ ਪ੍ਰੋਬਲਮ ਹੈ ਇਹ ਹੈਗੀ ਆ।
ਜੀ ਬਿਲਕੁਲ ਜੀਤੂ ਜੀ, ਤੁਹਾਨੂੰ ਇਸ ਨੋਟ ਦੇ ਕਰਕੇ ਇੰਨਾ ਖੱਜਲ ਖੁਆਰ ਹੋਣਾ ਪਿਆ। ਅਸੀਂ ਵੀ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਤੁਸੀਂ ਜੇਕਰ ਨੋਟ ਦੀ ਤਸਦੀਕ ਕਰਨੀ ਹੈ ਕਿ ਨੋਟ ਨਕਲੀ ਹੈ ਜਾਂ ਅਸਲੀ, ਤਾਂ ਤੁਸੀਂ ਇੰਟਰਨੈਟ ਦੇ ਉੱਤੇ ਜਾ ਕੇ ਆਰ ਬੀ I ਦੀ ਜਿਹੜੀ ਵੈਬਸਾਈਟ ਆ ਉਹਦੇ ਉੱਤੇ ਨੋਟ ਦੀ ਪਹਿਚਾਣ ਦੇਖ ਸਕਦੇ ਹੋ। ਉਸ ਦੇ ਵਿੱਚ ਬੜੇ ਈਜ਼ੀ ਸਟੈਪ ਦੱਸੇ ਗਏ ਨੇ ਕਿ ਕਿਸ ਤਰ੍ਹਾਂ ਨਕਲੀ ਨੋਟ ਤੇ ਅਸਲੀ ਨੋਟ ਦੀ ਪਹਿਚਾਣ ਕੀਤੀ ਜਾ ਸਕਦੀ ਹੈ। ਜੀਤੂ ਜੀ ਵਾਂਗ ਤੁਹਾਨੂੰ ਵੀ ਇਸ ਤਰ੍ਹਾਂ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ, ਇਸ ਲਈ ਤੁਸੀਂ ਧਿਆਨ ਰੱਖੋ ਨੋਟ ਲੈਣ ਤੋਂ ਪਹਿਲਾਂ। ਜੁੜੇ ਰਹੋ ਚੈਨਲ D five Punjabi ਦੇ ਨਾਲ।